ਸਤਿ ਸ੍ਰੀ ਅਕਾਲ ਜੀ। ਚੁਟਕਲੇ ਲੈ ਕੇ ਫੇਰ ਹਾਜ਼ਰ ਹਾਂ ਤੁਹਾਨੂੰ ਹਸਾਉਣ ਲਈ, ਰੌਣਕਾਂ ਲਾਉਣ ਲਈ ਤੇ ਉਦਾਸੀ ਭਜਾਉਣ ਲਈ। ਆਜੋ ਫਿਰ ਸ਼ੁਰੂ ਕਰਦੇ ਹਾਂ। ਮੈਂ ਆਪਣੇ ਦੋਸਤ ਦੇ ਵਿਆਹ ਦੇ ਵਿੱਚ ਇੰਨਾ ਨਾਗਣ ਡਾਂਸ ਕੀਤਾ ਨਾ, ਉਹਦੇ ਪਿਓ ਨੇ ਮੈਨੂੰ ਪੁੱਛ ਹੀ ਲਿਆ, ਕਹਿੰਦਾ, "ਪੁੱਤ, ਵਿਆਹ ਹੁਣ ਦਵੇਂਗਾ ਕਿ ਨਾਗਮਣੀ ਲੈ ਕੇ ਜਾਏਂਗਾ?" ਮਾਸਟਰ ਕਹਿੰਦਾ, "ਪੁੱਤ, ਜਲੇ ਤੇ ਨਮਕ ਛਿੜਕਣਾ, ਇਹਨੂੰ ਉਦਾਹਰਨ ਸਹਿਤ ਸਮਝਾਓ।" ਜਵਾਕ ਬੋਲਦਾ, ਕਹਿੰਦਾ, "ਜੀ, ਪੈਟਰੋਲ ਪੰਪ ਦੇ ਉੱਤੇ ਨਾ ਮੋਦੀ ਜੀ ਦੀ ਹੱਸਦੇ ਹੋਇਆਂ ਦੀ ਫੋਟੋ।" ਤੁਹਾਨੂੰ ਪਤਾ ਹੈ, 35 ਤੇ 37 ਦੀ ਆਪਸ ਵਿੱਚ ਕਦੇ ਨਹੀਂ ਬਣ ਸਕਦੀ, ਕਿਉਂਕਿ ਇਹਨਾਂ ਦੇ ਵਿਚਾਲੇ 36 ਦਾ ਅੰਕੜਾ ਹੈ। ਘਰ ਵਾਲੀ ਕਹਿੰਦੀ, "ਦਾਰੂ ਪੀਣ ਤੋਂ ਬਾਅਦ ਨਾ ਤੁਸੀਂ ਬਾਹਲੇ ਹੈਂਡਸਮ ਲੱਗਦੇ ਹੋ।" ਘਰ ਵਾਲਾ ਕਹਿੰਦਾ, "ਪਰ ਮੈਂ ਤਾਂ ਅੱਜ ਪੀਤੀ ਹੋਈ ਨਹੀਂ।" ਘਰ ਵਾਲੀ ਕਹਿੰਦੀ, "ਅੱਜ ਮੈਂ ਪੀਤੀ ਹੈ।" ਮੈਨੂੰ ਪਤਾ ਹੈ ਤੁਸੀਂ ਚੁਟਕਲੇ ਸੁਣਨਾ ਚਾਹੁੰਦੇ ਹੋ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ, ਆਪਣੇ ਚੈਨਲ ਦੇ ਉੱਤੇ 25 ਤਰੀਕ ਨੂੰ ਆਪਣਾ ਇੱਕ ਗਾਣਾ ਆਇਆ ਸੀ ਜਿਹਦਾ ਨਾਮ ਆ ਵਿਆਹ ਵਾਲਾ ਦਿਨ, ਆਪਣਾ ਲਿਖਿਆ ਹੋਇਆ ਹੈ। ਜਿਵੇਂ ਤੁਸੀਂ ਚੁਟਕਲਿਆਂ ਨੂੰ ਪਿਆਰ ਦਿੱਤਾ ਹੈ, ਉਹਨੂੰ ਵੀ ਜਾ ਕੇ ਸੁਣੋ, ਸ਼ੇਅਰ ਕਰੋ। ਮੈਨੂੰ ਪਤਾ ਤੁਹਾਨੂੰ ਗਾਣਾ ਬਹੁਤ ਚੰਗਾ ਲੱਗਣਾ ਹੈ। ਤੇ ਆਜੋ ਫਿਰ ਸ਼ੁਰੂ ਕਰਦੇ ਹਾਂ ਹੁਣ। ਆ ਬਾਬਾ ਰਾਮਦੇਵ ਦੀ ਨਾ ਕੱਲੀ ਜ਼ਹਿਰ ਬਣਾਉਣੀ ਰਹਿ ਗਈ ਸੀ, ਚੱਕੋ ਫਿਰ ਪਤੰਜਲੀ ਜ਼ਹਿਰ। ਇਹਨੂੰ ਖਾ ਕੇ ਆਤਮਾ ਦਾ ਪਰਮਾਤਮਾ ਨਾਲ ਮੇਲ ਹੋਊਗਾ। ਸਾਲਾ ਕੀ ਟਾਈਮ ਚੱਲ ਰਿਹਾ ਯਾਰ, ਖਾਂਦੇ ਆਂ ਤਾਂ ਪਚਦਾ ਨਹੀਂ, ਕਮਾਉਣੇ ਆਂ ਤਾਂ ਬਚਦਾ ਨਹੀਂ। ਐਂ ਲੱਗਦਾ ਬਟੂਏ ਦੇ ਵਿੱਚ ਨੱਥੂ ਰਾਮ ਗੋਡਸੇ ਬੈਠਾ ਹੈ, ਗਾਂਧੀ ਜੀ ਨੂੰ ਟਿਕਣ ਹੀ ਨਹੀਂ ਦਿੰਦਾ। ਇੱਕ ਮੁੰਡੇ ਨੇ ਸਾਧੂ ਨੂੰ ਕਿਸੇ ਨੂੰ ਪੁੱਛਿਆ, ਕਹਿੰਦਾ, "ਬਾਬਾ, ਸੋਹਣੀ ਕੁੜੀ ਦਾ ਹੱਥ ਪਾਉਣ ਲਈ ਮੈਨੂੰ ਕੀ ਕਰਨਾ ਪਊਗਾ?" ਕਹਿੰਦਾ, "ਪੁੱਤ, ਕਿਸੇ ਮਾਲ ਦੇ ਬਾਹਰ ਜਾ, ਉੱਥੇ ਬੈਠ ਜਾ ਤੇ ਮਹਿੰਦੀ ਲਾਉਣ ਦਾ ਕੰਮ ਸ਼ੁਰੂ ਕਰ ਦੇ।" ਇੱਕ ਸ਼ਰਾਬੀ ਨੇ ਆਪਦੇ ਦੋਸਤਾਂ ਨੂੰ ਪਾਰਟੀ ਤੇ ਬੁਲਾਇਆ ਤੇ ਘਰੋਂ ਹੀ ਬੱਕਰਾ ਚੋਰੀ ਕੀਤਾ। ਰਾਤ ਨੂੰ ਦਾਰੂ ਪੀਤੀ, ਪਾਰਟੀ ਕੀਤੀ ਰੱਜ ਕੇ। ਸਵੇਰੇ ਜਦੋਂ ਘਰੇ ਆਇਆ, ਬੱਕਰਾ ਕਿੱਲੇ ਨਾਲ ਹੀ ਬੰਨ੍ਹਿਆ ਪਿਆ ਸੀ। ਹੈਰਾਨ ਹੋ ਕੇ ਘਰ ਵਾਲੀ ਨੂੰ ਕਹਿੰਦਾ, "ਆਹ ਬੱਕਰਾ ਕਿੱਥੋਂ ਆ ਗਿਆ?" ਕਹਿੰਦੀ, "ਤੂੰ ਬੱਕਰੇ ਨੂੰ ਮਾਰ ਗੋਲੀ, ਰਾਤ ਚੋਰੀ ਚੋਰੀ ਕੁੱਤਾ ਕਿੱਥੇ ਲੈ ਕੇ ਗਿਆ ਸੀ?" ਇੱਕ ਮਾਸਟਰ ਨੇ ਜਵਾਕ ਨੂੰ ਪੁੱਛਿਆ, ਕਹਿੰਦਾ, "ਜੇ ਮੱਛਰ ਕੱਟੇ, ਮੱਛਰ ਦੰਦੀ ਵੱਢੇ ਤਾਂ ਕੀ ਕਰਨਾ ਚਾਹੀਦਾ ਹੈ?" ਜਵਾਕ ਕਹਿੰਦਾ, "ਜੀ, ਖੁਰਕ ਕਰਕੇ ਪੈ ਜਾਣਾ ਚਾਹੀਦਾ। ਤੁਸੀਂ ਕਿਹੜਾ," ਕਹਿੰਦਾ, "ਰਜਨੀਕਾਂਤ ਹੋ ਜਿਹੜੇ ਮੱਛਰ ਤੋਂ ਸੌਰੀ ਬੁਲਾ ਲਓਗੇ।" ਆ ਕਮ ਸੇ ਕਮ ਨਾ ਸਵੇਰੇ ਸਵੇਰੇ 200 ਬੰਦਾ WhatsApp ਦੇ ਗਰੁੱਪਾਂ ਦੇ ਵਿੱਚ ਸੁਪਰਭਾਤ ਵਾਲੇ ਮੈਸੇਜ ਭੇਜਦਾ ਹੈ। ਦਿਨ ਫੇਰ ਨਹੀਂ ਚੰਗਾ ਲੰਘਦਾ। ਇਨਸਾਨ ਦੇ ਚਿਹਰੇ ਤੇ ਨਾ ਸਭ ਤੋਂ ਵੱਧ ਮਾਸੂਮੀਅਤ ਦੁਕਾਨਦਾਰ ਨੂੰ ਪਾਟਿਆ ਹੋਇਆ ਨੋਟ ਦੇਣ ਵੇਲੇ ਹੁੰਦੀ ਹੈ। ਪਿੰਟੂ ਕਹਿੰਦਾ, "ਆਂਟੀ, ਚਿੰਟੂ ਕਿੱਥੇ ਹੈ?" ਕਹਿੰਦੀ, "ਪੁੱਤ, ਉਹ ਗਰਮਾ ਗਰਮ ਪਰੌਠੇ ਖਾ ਰਿਹਾ।" ਕਹਿੰਦੀ, "ਤੈਨੂੰ ਵੀ ਭੁੱਖ ਲੱਗੀ ਹੋਣੀ ਹੈ।" ਕਹਿੰਦਾ, "ਹਾਂਜੀ ਹਾਂਜੀ।" ਚੱਲ, ਕਹਿੰਦੀ, "ਫਿਰ ਘਰੇ ਜਾ ਕੇ ਖਾ।" ਰੱਬ ਕਹਿੰਦਾ, "ਤੈਨੂੰ ਕੀ ਚਾਹੀਦਾ ਹੈ?" ਕਹਿੰਦਾ, "ਇੱਕ ਨੌਕਰੀ, ਨੋਟਾਂ ਨਾਲ ਭਰਿਆ ਹੋਇਆ ਕਮਰਾ ਤੇ ਗਰਮੀ ਤੋਂ ਛੁਟਕਾਰਾ।" ATM ਦੇ ਵਿੱਚ ਹੁਣ ਗਾਰਡ ਲੱਗਿਆ ਹੋਇਆ ਵਿਚਾਰਾ। ਆ ਬੀਬੀਆਂ ਨੂੰ ਨਾ ਆਕਸੀਜਨ ਦੀ ਲੋੜ ਨਹੀਂ ਹੁੰਦੀ, ਤਾਰੀਫ ਨਾਲ ਵੀ ਜਿੰਦਾ ਰਹਿ ਸਕਦੀਆਂ ਨੇ ਇਹ।
ਵਿਆਹ ਤੋਂ ਬਾਅਦ ਸੱਸ ਕਹਿੰਦੀ, ਪੁੱਤ ਕਹਿੰਦੀ ਇਹ ਤੇਰਾ ਹੀ ਘਰ ਹੈ, ਕਹਿੰਦੀ ਅੱਜ ਤੋਂ ਮੈਂ ਤੇਰੀ ਮਾਂ। ਨੂੰਹ ਬੋਲਦੀ ਹੈ, ਕਹਿੰਦੀ ਮੰਮੀ ਜੀ ਫਿਰ ਤਾਂ ਮੈਂ ਹੋਰ ਸੌਂ ਲੈਨੀ, ਅੱਜ ਤਾਂ 7 ਹੀ ਵੱਜੇ ਨੇ, 11 ਵਜੇ ਨਾ ਮੇਰੇ ਕਮਰੇ 'ਚ ਚਾਹ ਭੇਜ ਦਿਓ। ਡੋਲੀ ਤੋਂ ਬਾਅਦ ਲਾੜੇ ਨੇ ਲਾੜੀ ਨੂੰ ਕਿਹਾ, ਕਹਿੰਦਾ ਹੁਣ ਤਾਂ ਗੱਡੀ 12 ਕਿਲੋਮੀਟਰ ਦੂਰ ਆ ਗਈ ਤੇਰੇ ਪੇਕਿਆਂ ਤੋਂ, ਹੁਣ ਤਾਂ ਚੁੱਪ ਕਰ ਜਾ। ਕਹਿੰਦੀ ਮੈਂ ਤਾਂ ਟਾਕੀ ਵਾਲੇ ਪਾਸੇ ਬੈਠੂ। ਆਹ ਗੁਲਾਬ ਜਾਮਣ ਤੋਂ ਬਾਅਦ ਜੇ ਰਸਗੁੱਲਾ ਖਾਵੋ ਤਾਂ ਉਹ ਵੀ ਮਿੱਠਾ ਹੀ ਲੱਗਦਾ। ਆਹ ਚਾਹ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ ਇਹਨਾਂ ਤੋਂ। ਬ੍ਰੇਕਿੰਗ ਨਿਊਜ਼, ਅੱਜ ਰਾਤ 12 ਵਜੇ ਤੋਂ ਬਾਅਦ PM ਬਦਲ ਜਾਊਗਾ, ਕਿਉਂਕਿ 12 ਵਜੇ ਤੋਂ ਬਾਅਦ AM ਹੋ ਜਾਂਦਾ ਹੈ। ਆਹ 3-4 ਸਾਲ ਦੇ ਜਵਾਕਾਂ ਨੂੰ ਮੋਬਾਈਲ ਚਲਾਉਂਦੇ ਦੇਖ ਕੇ ਐਂ ਲੱਗਦਾ ਹੈ ਵੀ ਇਹਨਾਂ ਨੇ ਕੁਰੂਕਸ਼ੇਤਰ ਵਾਲੇ ਅਭਿਮਨਿਊ ਵਾਂਗੂ ਮੋਬਾਈਲ ਚਲਾਉਣਾ ਢਿੱਡ 'ਚ ਹੀ ਸਿੱਖ ਲਿਆ ਸੀ। ਆਹ ਸੋਸ਼ਲ ਮੀਡੀਆ ਤੇ ਜਿਹੜੇ ਬਾਹਲੀ ਅੰਗਰੇਜ਼ੀ ਜਿਹੀ ਝਾੜਦੇ ਆ ਨਾ, ਕਸਟਮਰ ਕੇਅਰ ਵਾਲਿਆਂ ਨਾਲ ਗੱਲ ਕਰਨ ਲਈ, ਪੰਜਾਬੀ ਦੇ ਵਿੱਚ ਗੱਲ ਕਰਨ ਲਈ 2 ਵਾਲਾ ਬਟਨ ਦੱਬਦੇ ਆ। ਘਰ ਵਾਲੀ ਕਹਿੰਦੀ, ਜਦੋਂ ਆਪਣਾ ਨਵਾਂ ਨਵਾਂ ਵਿਆਹ ਹੋਇਆ ਸੀ, ਉਦੋਂ ਤਾਂ ਕਹਿੰਦੀ ਮੈਨੂੰ ਬੜੇ ਘੈਂਟ ਘੈਂਟ ਨਾਵਾਂ ਨਾਲ ਬੁਲਾਉਂਦਾ ਸੀ, ਰਸ ਮਲਾਈ, ਮੇਰੀ ਖੋਏ ਦੀ ਬਰਫੀ। ਕਹਿੰਦੀ ਹੁਣ ਨਹੀਂ ਮੈਨੂੰ ਬੁਲਾਉਂਦਾ। ਘਰ ਵਾਲਾ ਬੋਲਦਾ, ਕਹਿੰਦਾ ਫਿਰ ਦੁੱਧ ਦੀ ਬਰਫੀ ਆ, ਕਦੋਂ ਤੱਕ ਤਾਜ਼ੀ ਰਹੂਗੀ? ਆ ਕੁਝ ਕੁ ਫੈਕਟਰੀਆਂ ਬੰਦ ਹੋਣ ਨਾਲ ਦੇਸ਼ ਦਾ ਜੇ ਪਾਣੀ ਸਾਫ਼ ਹੋ ਸਕਦਾ ਹੈ, ਤਾਂ ਕੁਝ ਕੁ ਨਿਊਜ਼ ਚੈਨਲ ਬੰਦ ਹੋਣ ਨਾਲ ਨਾ ਦੇਸ਼ ਦਾ ਮਾਹੌਲ ਵੀ ਸਾਫ਼ ਹੋ ਸਕਦਾ ਹੈ। ਸੋਮਵਾਰ ਨੂੰ ਦਫ਼ਤਰ ਦੇ ਵਿੱਚ ਸਿਰਫ ਸਰੀਰ ਹੀ ਪਹੁੰਚਦਾ ਹੈ, ਆਤਮਾ ਤਾਂ ਮੰਗਲਵਾਰ ਨੂੰ ਜੁਆਇਨ ਕਰਦੀ ਹੈ। ਇਹ ਨੌਕਰੀ ਵਾਲੇ ਸਮਝਣਗੇ। ਕੀ ਫਾਇਦਾ ਇੰਨੀ ਪੜ੍ਹਾਈ ਕਰੇ ਦਾ, ਜਦੋਂ ਅਖੀਰ ਦੇ ਵਿੱਚ ਪਤਾ ਹੀ ਨਾ ਲੱਗੇ ਵੀ ਅੰਗਰੇਜ਼ੀ ਦੇ ਵਿੱਚ ਜਲੇਬੀ ਤੇ ਪਕੌੜੇ ਨੂੰ ਕੀ ਕਹਿੰਦੇ ਨੇ। ਤੁਹਾਨੂੰ ਪਤਾ ਹੈ? ਆ ਪਿਆਰ ਪਿਊਰ ਦੇ ਵਿੱਚ ਕੁਛ ਨਹੀਂ ਰੱਖਿਆ ਓਏ, ਜਿਹੜਾ ਕੁਛ ਰੱਖਿਆ ਨਾ ਫਰਿੱਜ 'ਚ ਰੱਖਿਆ। ਜਾਓ ਫਿਰ ਖਾ ਲਓ, ਪੀ ਲਓ ਅਤੇ ਐਸ਼ ਕਰੋ। ਹੌਲਦਾਰ ਕਹਿੰਦਾ ਥਾਣੇਦਾਰ ਨੂੰ, ਕਹਿੰਦਾ ਸਰ ਇਸ ਵਾਰ ਸਾਰੇ ਕੈਦੀਆਂ ਨੇ ਨਾ ਰਮਾਇਣ ਪਲੇ ਕੀਤਾ ਸੀ। ਥਾਣੇਦਾਰ ਕਹਿੰਦਾ ਇਹ ਤਾਂ ਫਿਰ ਚੰਗੀ ਗੱਲ ਹੈ। ਕਹਿੰਦਾ ਜੀ ਚੰਗੀ ਗੱਲ ਤਾਂ ਠੀਕ ਹੈ, ਪਰ ਜਿਹੜਾ ਹਨੂਮਾਨ ਜੀ ਬਣਿਆ ਸੀ ਨਾ, ਉਹ ਹਜੇ ਤੱਕ ਕੈਦੀ ਸੰਜੀਵਨੀ ਲੈ ਕੇ ਵਾਪਸ ਨਹੀਂ ਆਇਆ। ਗਾਂਧੀ ਜੀ ਦੇ ਤਿੰਨ ਬਾਂਦਰ ਸੀ, ਉਹਨਾਂ ਨੂੰ ਤਿੰਨਾਂ ਨੂੰ ਮਿਲਾ ਕੇ ਹੁਣ ਚੌਥਾ ਬਣਾਤਾ ਮੋਬਾਈਲ। ਤੇ ਇਹ ਜਦੋਂ ਬੰਦੇ ਦੇ ਹੱਥ ਦੇ ਵਿੱਚ ਹੁੰਦਾ ਨਾ, ਬੰਦਾ ਨਾ ਤਾਂ ਦੇਖਦਾ ਹੈ, ਨਾ ਕਿਸੇ ਦੀ ਸੁਣਦਾ ਹੈ, ਨਾ ਕਿਸੇ ਨਾਲ ਬੋਲਦਾ ਹੈ। ਦੇਖੋ ਵੀ ਮੈਂ ਜਮਾਂ ਰਿਸਕ ਨਹੀਂ ਲੈਂਦਾ, ਘਰੇ ਜੇ ਰਿਸ਼ਤੇਦਾਰ ਆ ਜਾਣ ਨਾ, ਮੈਂ ਤਾਂ ਉਹਨਾਂ ਦੇ ਨਾਲ ਹੀ ਖਾ ਪੀ ਲੈਂਦਾ ਬੈਠ ਕੇ, ਕੀ ਪਤਾ ਬਾਅਦ ਦੇ ਵਿੱਚੋਂ ਨਾ ਮਿਲੇ ਕੁਛ ਖਾਣ ਨੂੰ ਯਾਰ। ਧੰਨਵਾਦ ਜੀ, ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਣੀ ਆ। ਹਰ ਵਾਰ ਦੀ ਤਰ੍ਹਾਂ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਬਾਕੀ ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਧੰਨਵਾਦ।